ਸੜਕ ਹਾਦਸੇ ਵਿੱਚ ਮਾਰੇ ਗਏ ਬੱਚੇ, ਜਿਹੜੇ 7ਬੱਚੇ ਤੇ 1ਡਰਾਈਵਰ ਸੀ, ਇਹਨਾਂ ਦੀ ਮੌਤ ਹੋਈ ਸੀ ਸੜਕ ਹਾਦਸੇ ਦੇ ਵਿੱਚ, ਉਹਨਾਂ ਦੇ ਵਿੱਚ ਜਿਹੜੇ ਕਥਿਤ ਮੁਲਜ਼ਮਾਂ ਨੂੰ ਗ੍ਰਿਫਤਾਰ ਕਰਨ ਦੇ ਲਈ ਜਿਹੜਾ ਸਮਾਣਾ ਪਟਿਆਲਾ ਰੋਡ ਤੇ ਪੀੜਤ ਪਰਿਵਾਰਾਂ ਵੱਲੋਂ, ਸ਼ਹਿਰ ਵਾਸੀਆਂ ਵੱਲੋਂ ਜਿਹੜਾ ਧਰਨਾ ਦਿੱਤਾ ਗਿਆ ਹੈ, ਆਵਾਜਾਈ ਠੱਪ ਕੀਤੀ ਗਈ ਹੈ, ਉਹ ਲਗਾਤਾਰ 4 ਘੰਟੇ ਤੋਂ ਜਾਰੀ ਹੈ। ਔਰ ਉਹਨਾਂ ਨੇ ਇਹ ਵੀ ਐਲਾਨ ਕੀਤਾ ਕਿ ਇੱਕ ਬੱਚੀ ਦੇ ਪਿਤਾ ਸਚਿਨ ਲੂੰਬਾ ਨੇ ਕਿਹਾ ਕਿ ਜਦੋਂ ਤੱਕ ਚੌਥਾ ਵਿਅਕਤੀ ਵੀ ਗ੍ਰਿਫਤਾਰ ਨਹੀਂ ਹੁੰਦਾ ਤਦੋਂ ਤੱਕ ਸਾਡਾ ਇਹ ਧਰਨਾ ਜਾਰੀ ਰਹੇਗਾ। ਭਾਵੇਂ ਸਾਨੂੰ 10 ਦਿਨ ਬਹਿਣਾ ਪਵੇ, ਭਾਵੇਂ ਇੱਕ ਦਿਨ ਬਹਿਣਾ ਪਵੇ, ਅਸੀਂ ਜਦੋਂ ਤੱਕ ਆਪਣਾ ਸੰਘਰਸ਼ ਜਾਰੀ ਰੱਖਾਂਗੇ।
ਸੰਗਤ ਜੀ, ਦੇਖੋ, ਆਪਾਂ ਸਾਰੇ
ਉਹ ਸੂਰਜ ਪੈਂਦਾ ਜੀ ਅੱਗੇ।
ਬੜੇ ਦੁਖੀ ਮਨ ਨਾਲ ਸਵੇਰ ਤੋਂ ਪੂਰੇ ਵਿਲਾਪ ਕਰ ਰਹੇ ਹਾਂ, ਰੋ ਰਹੇ ਹਾਂ, ਦੁਖੀ ਹੋ ਰਹੇ ਹਾਂ। ਲੋਕਾਂ 'ਚ ਟੀਸ ਹੈ ਕਿਉਂਕਿ ਪਹਿਲਾਂ ਡਰਦੇ ਬੋਲਦੇ ਹੀ ਨਹੀਂ ਸੀ, ਜਦਕਿ ਕੋਈ ਜ਼ਮਾਨਾ ਸੀ ਮਦਨ ਮਿੱਤਲ ਦੀ ਮੈਂ ਵੀ ਬਹੁਤ ਸਪੋਰਟ ਕਰਦਾ ਰਿਹਾ ਉਹਦੇ ਖਾਤੇ, ਲੇਕਿਨ ਗਲਤ ਨੂੰ ਜੇ ਗਲਤ ਨਹੀਂ ਕਵਾਂਗੇ, ਜੇ ਠੀਕ ਨੂੰ ਠੀਕ ਨਹੀਂ ਕਵਾਂਗੇ, ਤਾਂ ਫਿੱਟੇ ਲਾਹਨਤ ਆਪਣੀ ਇਨਸਾਨੀਅਤ ਤੇ, ਤੇ ਖਾਸ ਤੌਰ ਤੇ ਮਾਸਟਰ ਹੋਣ ਦੇ ਨਾਤੇ ਮੇਰੇ ਤੇ ਤਾਂ ਜ਼ਿਆਦਾ। ਤੇ ਇਸ ਕਰਕੇ ਮੇਰੀ ਬੇਨਤੀ ਹੈ ਕਿ ਸਾਰੇ ਅਗਰਵਾਲ ਸਮਾਜ ਨੂੰ ਹੱਥ ਜੋੜ ਕੇ ਤੁਹਾਡੇ ਚਰਨਾਂ 'ਚ ਮੈਂ ਬੇਨਤੀ ਕਰਦਾ ਕਿ ਅਗਰਵਾਲ ਧਰਮਸ਼ਾਲਾ 'ਚ ਜਦ ਤਾਈਂ ਸਾਨੂੰ ਨਿਆਂ ਨਹੀਂ ਮਿਲਦਾ, ਜਦ ਤਾਈਂ ਕਾਤਲਾਂ ਨੂੰ ਫੜਿਆ ਨਹੀਂ ਜਾਂਦਾ, ਕੋਈ ਇਹੋ ਜਿਹਾ ਸਮਾਗਮ ਨਾ ਹੋਵੇ ਤਾਂ ਕਿ ਇੱਕ ਪਾਸੇ ਅਸੀਂ ਬੱਚਿਆਂ ਪਿੱਛੇ ਰੋ ਰਹੇ ਹਾਂ, ਦੂਸਰੇ ਪਾਸੇ ਉੱਥੇ ਕੀਰਤਨ ਮੰਡਲੀਆਂ ਜਾਂ ਕੋਈ ਇਹੋ ਜਿਹਾ ਡਾਂਸ ਜਾਂ ਕੋਈ ਨਾਚ ਗਾਣ ਜਾਂ ਧਾਰਮਿਕ ਇਹੋ ਜਿਹਾ ਸਮਾਗਮ ਜਿਹਦੇ ਨਾਲ ਸਾਨੂੰ ਲੋਕ ਵੀ ਮਜ਼ਾਕ ਕਰਦੇ ਨੇ, ਕਹਿੰਦੇ ਯਾਰ ਤੁਹਾਡੇ ਸਾਰਾ ਤਾਂ ਬਾਜ਼ਾਰ ਬੰਦ ਹੈ, ਸੋਸ਼ਲ ਮੀਡੀਆ ਤੇ ਫੇਸਬੁੱਕ ਤੇ ਤੁਹਾਡੇ ਡਾਂਸ ਤੇ ਕੀਰਤਨ ਮੰਡਲੀਆਂ ਕੀਰਤਨ ਕਰਕੇ ਬੜੇ ਬੜੇ ਜਾਗਰਣ ਹੋ ਰਹੇ ਨੇ। ਅਸੀਂ ਵੀ ਆਪਣੇ ਧਰਮ ਪ੍ਰਤੀ ਬਿਲਕੁਲ ਜਿਹੜੇ ਹਾਂ ਸਮਰਪਿਤ ਹਾਂ, ਅਟਲ ਹਾਂ, ਲੇਕਿਨ ਸਮੇਂ ਦੀ ਨਜ਼ਾਕਤ ਨੂੰ ਦੇਖਦੇ ਹੋਏ ਕੁਝ ਚੀਜ਼ਾਂ ਨੂੰ ਪੋਸਟਪੋਨ ਕਰਿਆ ਜਾ ਸਕਦਾ ਹੈ, ਐਕਸਟੈਂਡ ਕਰਿਆ ਜਾ ਸਕਦਾ ਹੈ। ਇਸ ਕਰਕੇ ਮੇਰੀ ਸਭ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਜਿਹੜਾ ਚੋਰਾਂ ਨਾਲ ਰਲਿਆ ਹੈ, ਜਿਹੜਾ ਪਰਦੇ ਪਿੱਛੇ ਚੂੰਡੀਆਂ ਵੱਢਦਾ ਹੈ, ਜਿਹੜਾ ਸਾਡੇ ਦੁੱਖ ਦੇ ਟਾਈਮ 'ਚ, ਉਹਨਾਂ ਦੇ ਬੱਚੇ ਵੀ ਬਰਾਬਰ ਨੇ, ਦੁੱਖ ਦੇ ਟਾਈਮ 'ਚ ਚੋਰਾਂ ਨਾਲ ਰਲ ਕੇ ਸਾਰੇ ਸਮਾਣੇ ਸ਼ਹਿਰ ਨੂੰ ਤੜਫਾ ਰਿਹਾ, ਇਲਾਕੇ ਨੂੰ ਤੜਫਾ ਰਿਹਾ, ਤੇ ਸਾਰੇ ਇਕੱਠੇ ਹੋ ਕਰਕੇ ਡਰਨ ਦੀ ਲੋੜ ਨਹੀਂ ਹੈ, ਚਾਹੇ ਕੋਈ ਸੱਜਾ ਚਮਚਾ ਹੈ, ਚਾਹੇ ਕੋਈ ਖੱਬਾ ਚਮਚਾ ਹੈ। ਇਸ ਕਰਕੇ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਵੀ ਹੋ ਸਕਦਾ ਹੈ ਆਪਣੀ ਪ੍ਰੀਖਿਆ ਲੈਣ ਵਾਸਤੇ ਹੋ ਸਕਦਾ ਉਰੇ 2 ਦਿਨ ਕੋਈ ਵੀ ਨਾ ਆਵੇ, ਫਿਰ ਕੀ ਕਰੋਗੇ?
ਹਾਲਾਤ ਉਹਨਾਂ ਦੇ ਹੋਣੇ ਵੀ ਸਹਿ ਸਹਿ ਸਾਰੇ ਭੱਜ ਜਾਣ, ਇਕੱਲੇ ਉਹ ਪਰਿਵਾਰ ਰਹਿ ਜਾਣ ਵਿਚਾਰੇ ਜਿਨ੍ਹਾਂ ਦੇ ਬੱਚੇ, ਜਿਨ੍ਹਾਂ ਦੇ ਪਰਿਵਾਰ ਹੋ ਗਿਆ। ਤੇ ਇਸ ਕਰਕੇ ਤੁਹਾਨੂੰ ਬਹੁਤ ਜ਼ਿਆਦਾ ਤਗੜੇ ਹੋਣ ਦੀ ਲੋੜ ਹੈ। ਇਹ ਮੈਂ ਤਾਂ ਆਪਣੀ ਫੀਲਿੰਗ ਤੁਹਾਡੇ ਨਾਲ ਸ਼ੇਅਰ ਕਰ ਰਿਹਾ। ਤਾਂ ਕਿਉਂਕਿ ਆਉਣ ਵਾਲੇ ਹੁਣ ਦੇਖੋ, ਘੱਗੇ ਦੇ ਅਗਰਵਾਲ ਸਮਾਜ ਦੇ ਪ੍ਰਧਾਨ ਮੇਰੇ ਕੋਲ ਖੜੇ ਨੇ, ਸੁਭਾਸ਼ ਜੀ ਕਿੱਥੇ ਨੇ ਤੁਸੀਂ? ਉਹ ਕਹਿੰਦੇ ਜੀ ਅਗਰਵਾਲ ਘੱਗਾ ਅਗਰਵਾਲ ਸਮਾਜ ਤੋਂ ਵੀ ਮੇਰਾ ਇਤਨਾ ਸਮਰਥਨ ਹੈ। ਇੱਕ ਮਿੰਟ ਆ ਕੇ ਤੁਸੀਂ ਆਪਣੇ ਸ਼ਬਦ ਕਿ ਚਾਹੇ ਸਮਾਣਾ ਹੈ, ਚਾਹੇ ਪਾਤੜਾਂ ਹੈ, ਚਾਹੇ ਪਟਿਆਲਾ ਹੈ, ਵੀ ਸਾਰਾ ਸਮਾਜ ਗਲਤ ਨੂੰ ਗਲਤ ਕਹਿ ਕੇ ਵੀ ਤਰੀਕੇ ਨਾਲ ਕਮ ਸੇ ਕਮ ਆਪਣੇ ਨਾਲ ਤਾਂ ਜ਼ਿਆਦਤੀ ਹੋ ਰਹੀ ਹੈ ਤੇ ਆਪਾਂ ਕਹਿੰਦੇ ਆ ਵੀ ਐਵੇਂ ਹੋ ਜੇ, ਐਵੇਂ ਹੋ ਜੇ। ਸਕੂਲ ਦੇ ਬੱਚੇ, ਪਰਿਵਾਰਾਂ ਦੇ ਬੱਚੇ ਤੇ ਸ਼ਹਿਰ ਉਰੇ ਬੈਠਾ ਤੜਫ ਰਿਹਾ ਹੈ ਤੇ ਅਜੇ ਵੀ ਆਪਾਂ ਤਮਾਸ਼ਾ ਦੇਖ ਰਹੇ ਹਾਂ। ਤੇ ਇਸ ਲਈ ਜਾਗਦੀ ਜ਼ਮੀਰਾਂ ਨਾਲ ਆਪਾਂ ਨੂੰ ਉਰੇ 2 ਦਿਨ ਵੀ ਬੈਠਣਾ ਪੜ ਸਕਦਾ ਹੈ, ਸਾਰੀ ਰਾਤਾਂ ਵੀ ਬੈਠਣਾ ਪੜ ਸਕਦਾ ਹੈ। ਤੇ ਸਾਰੇ ਇਕੱਠੇ ਹੋ ਕੇ ਆਪਣੇ ਆਪਣੇ ਦੋਸਤ, ਮਿੱਤਰ, ਰਿਸ਼ਤੇਦਾਰ, ਆਂਢ ਗੁਆਂਢ, ਸੱਜੇ ਖੱਬੇ ਸਾਰਿਆਂ ਨੂੰ ਤੁਸੀਂ ਟੈਲੀਫੋਨ ਕਰਕੇ ਬੁਲਾਓ, ਬਲਕਿ ਆਪਾਂ ਤਗੜੇ ਹੋ ਕੇ ਉਸ ਚੀਜ਼ ਨੂੰ ਫੇਸ ਕਰੀਏ, ਕਿਉਂਕਿ ਇਹ ਮੇਰੀ ਕੋਈ ਇਹ ਨਹੀਂ ਹੈ ਕਿ ਵੀ ਮੈਂ ਤਾਂ ਬੇਨਤੀ ਕਰ ਰਿਹਾ। ਦੇਖੋ, ਸੱਚਾਈ ਮੇਰੀ ਇਹ ਹੈ ਕਿ ਸਾਰੀ ਜ਼ਿੰਦਗੀ ਮੈਂ ਆਪਣੇ ਟੀਚਿੰਗ ਪ੍ਰੋਫੈਸ਼ਨ 'ਚ ਕੱਢੀ ਹੈ, ਬੱਚੇ ਪੜ੍ਹਨ ਤੇ ਪੜ੍ਹਾਉਣ ਤੇ, ਲੱਖਾਂ ਹੀ ਬੱਚਾ ਪੜ੍ਹਾਤਾ। ਲੇਕਿਨ ਮੇਰਾ ਦੁੱਖ ਵੀ ਇਹ ਕਿ ਵੀ ਕਿਸੇ ਸਕੂਲ ਦੇ ਉਹ ਇਨੋਸੈਂਟ ਬੱਚੇ ਕਿਸੇ ਵੀ ਕਾਰਨ ਜਿਸ ਤਰੀਕੇ ਨਾਲ ਉਹਨਾਂ ਐਕਸੀਡੈਂਟ ਹੋਇਆ ਤੇ ਹੈਵੀ ਵਾਹੀਕਲ ਨੇ ਜਿਸ ਤਰੀਕੇ ਨਾਲ ਇਹ ਨਿਊਸੈਂਸ ਵਾਇਲੇਸ਼ਨ ਕਰਕੇ ਖਤਮ ਕਰਿਆ, ਅਸੀਂ ਤਾਂ ਉਹਨਾਂ ਦੀ ਇਹੀ ਮੰਗਦੇ ਹਾਂ ਵੀ ਐਕਸ਼ਨ ਹੋ ਜੇ। ਸਾਡੇ ਬੱਚਿਆਂ ਨੂੰ ਤਾਂ ਤੁਸੀਂ ਵਾਪਸ ਨਹੀਂ ਲਿਆ ਸਕਦੇ, ਸਾਡੀ ਆਤਮਾ, ਬੱਚਿਆਂ ਦੀ ਆਤਮਾ ਨੂੰ ਸ਼ਾਂਤੀ ਤਾਂ ਦੇ ਸਕਦੇ ਹੋ ਕਿ ਉਹ ਨਿਊਸੈਂਸ ਤੇ ਕਾਤਲਾਂ ਨੂੰ ਪਕੜ ਕੇ ਸਜ਼ਾ ਦਿੱਤੀ ਜਾਵੇ। ਅਸੀਂ ਹੋਰ ਤਾਂ ਕੁਝ ਵੀ ਨਹੀਂ ਚਾਹੁੰਦੇ।
ਕਹਿ ਸਕਦੇ ਕਿ ਸਾਨੂੰ ਫੋਰਸ ਤੁਹਾਡੇ ਤੇ ਲਾਣੀ ਪੈਗੀ ਤੇ ਅਸੀਂ ਉੱਥੇ ਜਾ ਕੇ ਕਿਵੇਂ ਫੜੀਏ। ਪੰਜਾਬ ਪੁਲਿਸ ਕੋਲ ਇੰਨੀ ਫੋਰਸ ਹੈ, ਕਿਸਾਨ ਯੂਨੀਅਨਾਂ ਦੇ ਇੰਨੇ ਧਰਨੇ ਲੱਗਦੇ ਨੇ, ਉੱਥੇ ਲੱਖਾਂ ਲੱਖਾਂ ਪੁਲਿਸ ਫੋਰਸ ਪਹੁੰਚ ਜਾਂਦੀ ਹੈ। ਉਹ ਕਿੱਥੋਂ ਫੋਰਸ ਆਉਂਦੀ ਹੈ? ਕੀ ਇੱਥੇ ਪਟਿਆਲੇ ਤੋਂ ਫੋਰਸ ਨਹੀਂ ਆ ਸਕਦੀ? ਕਿ ਨਾਭੇ ਤੋਂ ਫੋਰਸ ਨਹੀਂ ਆ ਸਕਦੀ? ਪਟਿਆਲੇ ਜ਼ਿਲ੍ਹੇ ਦੀ ਫੋਰਸ ਜਿਹੜੀ ਹੈ, ਜੇ ਉਹੀ ਲੱਭਣ ਤੇ ਸਾਰੀ ਲੱਗ ਜੇ ਤਾਂ ਹੋ ਸਕਦਾ ਸ਼ਾਮ ਤੱਕ ਨਿਕਲ ਹੀ ਆਵੇ ਕੋਈ ਰਣਧੀਰ ਸਿੰਘ ਜਿੱਥੇ ਵੀ ਲੁਕਿਆ ਹੋਇਆ। ਤਾਂ ਮੇਰੀ ਸਾਰਿਆਂ ਨੂੰ ਬੇਨਤੀ ਇਹ ਹੈ ਕਿ ਇਹ ਲੜਾਈ ਇੱਥੇ ਤੱਕ ਪਹੁੰਚਾਉਣ ਵਿੱਚ ਸਾਨੂੰ ਪਤਾ ਵੀ ਸਾਡਾ ਕੀ ਹਾਲ ਹੋਇਆ। ਅਸੀਂ ਆਪਣੇ ਘਰਾਂ ਦੇ ਵਿੱਚ ਵੜ ਕੇ ਰੋਣ ਦਾ ਟਾਈਮ ਵੀ ਨਹੀਂ ਮਿਲਿਆ ਸਾਨੂੰ, ਸਾਨੂੰ ਆਪਣੇ ਬੱਚਿਆਂ ਨੂੰ ਯਾਦ ਕਰਨ ਦਾ ਟਾਈਮ ਨਹੀਂ ਮਿਲਿਆ। ਅਸੀਂ ਜਦ ਦੇ ਉਹ ਵਿਚਾਰੇ ਪੂਰੇ ਹੋਏ ਨੇ, ਉਦੋਂ ਤੋਂ ਲੈ ਕੇ ਹੁਣ ਤੱਕ ਆ ਸੜਕਾਂ ਦੇ, ਕਚਹਿਰੀਆਂ ਦੇ, ਐਸਡੀਐਮ ਦਫ਼ਤਰ ਦੇ, ਡੀਐਸਪੀ ਦਫ਼ਤਰ ਦੇ ਧੱਕੇ ਖਾ ਰਹੇ ਹਾਂ। ਅੱਜ ਜੇ ਲੜਾਈ ਇੱਥੇ ਤੱਕ ਲੈ ਕੇ ਆਏ ਆ ਤੇ ਇਹ ਲੜਾਈ ਅਸੀਂ ਚਾਹੁੰਦੇ ਆ ਵੀ ਤੁਹਾਡੇ ਸਹਿਯੋਗ ਨਾਲ ਉਦੋਂ ਤੱਕ ਲੜਾਂਗੇ ਜਦ ਤੱਕ ਕਿ ਰਣਧੀਰ ਸਿੰਘ ਵੀ ਜਿਹੜਾ ਹੈ ਉਹ ਗ੍ਰਿਫਤਾਰ ਨਹੀਂ ਹੁੰਦਾ।
ਉਹ ਭੱਜਿਆ ਹੋਇਆ ਹੈ, ਉਹ ਕਿੱਥੇ ਹੈ, ਉਹਦੇ ਪਿੱਛੇ ਕਿੰਨੇ ਪੁਲਿਸ ਵਾਲੇ ਲੱਗੇ ਨੇ, ਸਾਨੂੰ ਉਸ ਚੀਜ਼ ਨਾਲ ਕੋਈ ਮਤਲਬ ਨਹੀਂ। ਸਾਨੂੰ ਸਿਰਫ ਉਹਦੀ ਗ੍ਰਿਫਤਾਰੀ ਚਾਹੀਦੀ ਹੈ। ਉਹਦੀ ਗ੍ਰਿਫਤਾਰੀ ਅੱਜ ਹੋ ਜੇ, ਅੱਜ ਧਰਨਾ ਖਤਮ ਹੋ ਜਾਏਗਾ। 10 ਦਿਨ ਲੱਗ ਜਾਣ, 20 ਦਿਨ ਲੱਗ ਜਾਣ, ਜਦ ਤੱਕ ਉਹ ਗ੍ਰਿਫਤਾਰ ਨਹੀਂ ਹੁੰਦਾ, ਇਹ ਮੈਂ ਤੁਹਾਨੂੰ ਅਪੀਲ ਕਰਦਾ ਕਿ ਤੁਹਾਡੇ ਨਾਲ ਉਦੋਂ ਤੱਕ ਸਹਿਯੋਗ ਰੱਖੋ, ਉਦੋਂ ਤੱਕ ਧਰਨਾ ਜਾਰੀ ਰੱਖੋ। ਔਰ ਸਾਡੀ ਜਿਹੜੀ ਵੀ ਕੋਈ ਰਾਏ ਹੋਏਗੀ, ਜੇ ਕੋਈ ਡਿਸਕਸ਼ਨ ਵੀ ਹੈ, ਜੇ ਕੋਈ ਪੁਆਇੰਟ ਡਿਸਕਸ ਵੀ ਕਰਨਾ ਹੈ, ਉਹ ਡਿਸਕਸ ਕਰਕੇ ਅਸੀਂ ਜਿਹੜੀ ਹੈ ਆਪਣੀ ਰਾਏ ਤੁਹਾਡੇ ਅੱਗੇ ਰੱਖਾਂਗੇ। ਤਾਂ ਮੇਰੀ ਸਾਰਿਆਂ ਨੂੰ, ਬਾਕੀਆਂ ਨੂੰ ਵੀ ਬੇਨਤੀ ਇਹ ਹੈ ਕਿ ਕਿਰਪਾ ਕਰਕੇ ਸਾਡੇ ਪਰਿਵਾਰ ਵਾਲਿਆਂ ਤੋਂ ਪੁੱਛੇ ਬਗੈਰ ਕੋਈ ਵੀ ਅਨਾਉਂਸਮੈਂਟ, ਕੋਈ ਵੀ ਇਦਾਂ ਦੀ ਚੀਜ਼ ਜਿਹੜੀ ਸਾਡੇ ਇਕੱਠ ਨੂੰ ਜਾਂ ਧਰਨੇ ਨੂੰ ਕਮਜ਼ੋਰ ਕਰੇ, ਕਿਰਪਾ ਕਰਕੇ ਕੋਈ ਵੀ ਇਹੋ ਜਿਹੀ ਗੱਲ ਨਾ ਕਰੋ। ਧੰਨਵਾਦ।
ਵੈਸੇ ਤਾਂ ਕੌਸ਼ਿਕ ਸਾਹਿਬ ਦੇਖੋ, ਜਿਸ ਤਰੀਕੇ ਨਾਲ ਇਹ ਬਹੁਤ ਵੱਡੀ ਟ੍ਰੈਜਡੀ ਹੋਈ ਹੈ, ਬੜੀ ਤਰਾਸਦੀ ਹੋਈ ਹੈ ਕਿ ਜਿਹੜੇ ਪੇਰੈਂਟਸ ਹੈ, ਜਿਨ੍ਹਾਂ ਦੇ ਬੱਚੇ ਨਾਲ ਇੰਨੀ ਵੱਡੀ ਜ਼ਿਆਦਤੀ ਤੇ ਇੰਨਾ ਬੜਾ ਤਰਾਸਦੀ ਹੋ ਗਈ ਹੈ ਕਿ ਸਾਰੇ ਸ਼ਹਿਰ ਨੇ, ਸਾਰੇ ਪਰਿਵਾਰਾਂ ਨੇ, ਸਾਰੇ ਇਲਾਕੇ ਨੇ ਸਵੇਰੇ ਹੋਇਆ ਕਿ ਵੀ ਜਦ ਹੀ, ਕਿਉਂਕਿ ਕੁਝ ਅਜੇ ਇੱਕ ਦੋ ਮਾਲਕ, ਇੱਕ ਦੋ ਬੰਦੇ ਜਿਨ੍ਹਾਂ ਨੂੰ ਅਜੇ ਪਕੜਨਾ ਪੁਲਿਸ ਵੱਲੋਂ, ਪ੍ਰਸ਼ਾਸਨ ਵੱਲੋਂ ਬਾਕੀ ਹੈ, ਤਾਂ ਜਿਹੜੇ ਬੱਚਿਆਂ ਦੇ ਪੇਰੈਂਟਸ ਤੇ ਸ਼ਹਿਰ ਵਾਸੀ ਤੇ ਇਲਾਕਾ ਨਿਵਾਸੀ ਤੇ ਸਾਰੇ ਜਥੇਬੰਦੀਆਂ, ਤਾਂ ਗੁਰਾਇਆ ਸਾਹਿਬ ਖੜੇ ਨੇ, ਰਾਣਾ ਸਾਹਿਬ ਖੜੇ ਨੇ, ਅਸੀਂ ਸਾਰੇ ਉਰੇ ਤਾਂ ਹਰ ਜਥੇਬੰਦੀ, ਹਰ ਪਾਰਟੀ, ਹਰ ਕੋਈ ਸੰਸਥਾ, ਹਰ ਕੋਈ ਦੁਖੀ ਹਿਰਦੇ ਜਿਹੜਾ ਵੀ ਇਸ ਸ਼ਹਿਰ ਤੇ ਇਲਾਕਾ ਨਿਵਾਸੀ ਦੇ ਆਲੇ ਦੁਆਲੇ ਨੇ, ਸਾਰੇ ਇਕੱਠੇ ਹੋ ਕੇ ਇੱਕ ਪ੍ਰੋਟੈਸਟ ਕਰ ਰਹੇ ਨੇ ਪੀਸਫੁਲੀ ਕਿ ਵੀ ਸਰਕਾਰ ਜਾਂ ਪ੍ਰਸ਼ਾਸਨ ਜਾਂ ਐਡਮਿਨਿਸਟ੍ਰੇਸ਼ਨ ਵੀ ਜਿਹੜੇ ਵੀ ਲੋਕ ਅਜੇ ਰਹਿੰਦੇ ਨੇ, ਜਿਨ੍ਹਾਂ ਨੂੰ ਅਰੈਸਟ ਕਰਨ ਦੀ ਲੋੜ ਹੈ, ਵੀ ਉਹਨਾਂ ਤੇ ਐਕਸ਼ਨ ਹੋਵੇ, ਉਹਨਾਂ ਨੂੰ ਅਰੈਸਟ ਕਰਿਆ ਜਾਵੇ ਤਾਂ ਕਿ ਬੱਚਿਆਂ ਨੂੰ ਆਤਮਾ ਦੀ ਸ਼ਾਂਤੀ ਪਹੁੰਚੇ, ਤਾਂ ਕਿ ਐਕਸ਼ਨ ਮੁਤਾਬਿਕ ਲੋਕਾਂ ਨੂੰ ਸੁਨੇਹਾ ਜਾਵੇ ਕਿ ਜਿਨ੍ਹਾਂ ਨੇ ਗਲਤ ਕਰਿਆ ਹੈ, ਜਿਨ੍ਹਾਂ ਨੇ ਇਹ ਐਕਸੀਡੈਂਟ 'ਚ ਨੈਗਲੀਜੈਂਸੀ ਤੇ ਕੇਅਰਲੈਸਨੈਸ ਕਰੀ ਹੈ, ਤਾਂ ਕਿ ਉਹਨਾਂ ਨੂੰ ਜੇਲ੍ਹਾਂ ਤੇ ਸਲਾਖਾਂ ਦੇ ਥੱਲੇ ਐਂਟਰ ਕਰਿਆ ਜਾਵੇ। ਇਸ ਕਰਕੇ ਸਾਰਾ ਇਲਾਕਾ ਤੇ ਸ਼ਹਿਰ ਪ੍ਰੋਟੈਸਟ ਕਰ ਰਹੇ ਨੇ, ਬੈਠੇ ਨੇ ਤੇ ਤੁਸੀਂ ਆਪ ਦੇਖ ਹੀ ਰਹੇ ਹੋ। ਅਸੀਂ ਆਪ ਵੀ ਇਸ ਮਤਲਬ ਪ੍ਰੋਟੈਸਟ ਬੈਠ ਕੇ ਸਰਕਾਰ ਨੂੰ ਰਿਕੁਐਸਟ ਕਰਦੇ ਹਾਂ, ਪੁਲਿਸ ਪ੍ਰਸ਼ਾਸਨ ਨੂੰ ਰਿਕੁਐਸਟ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਉਹਨਾਂ ਨੂੰ ਪਕੜਿਆ ਜਾਵੇ। ਬਹੁਤ ਬਹੁਤ ਧੰਨਵਾਦ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.